ਨਮਸਕਾਰ ਜੀ, ਮੈਂ ਡਾਕਟਰ NK Chalotra ਉਰਫ ਨਰੇਸ਼ ਭਗਤ ਪੂਰੇ ਸ਼ਹਿਰ ਵਾਸੀਆਂ ਨੂੰ ਅੱਜ ਜਿਹੜਾ ਨਵ ਵਰਸ਼ 2024 ਹੈ, ਉਹਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈ ਦਿੰਦਾ ਵਾਂ। ਮੈਂ ਆਸ਼ਾ ਕਰਦਾ ਉਸ ਅਕਾਲ ਪੁਰਖ ਪ੍ਰਭੂ ਪਰਮੇਸ਼ਵਰ ਸ਼੍ਰੀ ਹਰੀ ਵਿਸ਼ਨੂੰ ਭਗਵਾਨ ਤੋਂ ਕਿ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਭਰਿਆ, ਭਾਗਾਂ ਭਰਿਆ ਨਵਾਂ ਸਾਲ ਜਿਹੜਾ ਏ ਸਾਰਿਆਂ ਲਈ ਆਏ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਏ। ਲੋਕੀ ਆਪਣੇ ਮਨ ਮੁਟਾਵ, ਇੱਕ ਦੂਜੇ ਦੇ ਪ੍ਰਤੀ ਨਫ਼ਰਤਾਂ ਮਿਟਾ ਕੇ ਤੇ ਪ੍ਰੇਮ ਦੇ ਜੀਵਨ ਨਾਲ ਜਿਹੜਾ ਆਪਣਾ ਜੀਵਨ ਵਿਚਰਨ ਕਰਨ। ਅੱਜ ਅਰਾਜਕਤਾ ਜਿਹੜੀ ਏ ਪੂਰੇ ਦੇਸ਼ ਦੇ ਵਿੱਚ, ਪੂਰਾ ਜਿਹੜਾ ਐਨਵਾਇਰਮੈਂਟ ਹੈ ਖਰਾਬ ਕੀਤਾ ਹੋਇਆ ਹੈ। ਇੱਕ ਦੂਜੇ ਨਾਲ ਨਫ਼ਰਤਾਂ ਪਾਲ ਕੇ ਲੋਕੀ ਬੈਠੇ ਨੇ। Law and order the position ਕੋਈ ਬਹੁਤ ਵਧੀਆ ਨਹੀਂ, ਡਰ ਭੈ ਲੋਕਾਂ ਦੇ ਅੰਦਰ ਹੈ। ਔਰ ਮੈਂ ਇਹ ਬੇਨਤੀ ਕਰਦਾ ਕਿ ਲੋਕੀ ਆਪਣੇ ਆਪ ਨੈਤਿਕਤਾ ਦੇ ਆਧਾਰ ਤੇ ਆਪਣਾ ਅੰਦਰ ਸੁਧਾਰ ਕਰਨ, ਨਾ ਕਿ ਪ੍ਰਸ਼ਾਸਨ ਦਾ ਡੰਡਾ ਚੱਲ ਕੇ ਸੁਧਾਰ ਹੋਏ। ਲੋਕੀ ਇਹ ਸਮਝਣ ਮਾਨਵਤਾ ਦੀ ਜਿਹੜੀ ਬਾਬੇ ਨਾਨਕ ਦੀ ਰੀਤ ਸੀ ਨਾ, ਇੱਕ ਦੂਜੇ ਨਾਲ ਪ੍ਰੇਮ ਕਰਨਾ, ਮਾਨਵਤਾ ਦੀ ਸੇਵਾ ਕਰਨਾ, ਉਹ ਬਾਬੇ ਨਾਨਕ ਵਾਲੀ, ਗੁਰੂ ਨਾਨਕ ਪਾਤਸ਼ਾਹ ਵਾਲੀ ਰੀਤ ਦੇ ਮੁਤਾਬਕ ਇੱਕ ਦੂਜੇ ਨਾਲ ਪ੍ਰੇਮ ਨਾਲ ਮਗਨ ਰਹਿਣ, ਇੱਕ ਦੂਜੇ ਨਾਲ ਪ੍ਰੇਮ ਸਲੂਕ ਨਾਲ ਰਹਿਣ, ਨਫ਼ਰਤਾਂ ਮਿਟਾਉਣ ਤੇ ਲਾਅ ਐਂਡ ਆਰਡਰ ਵੀ ਸਹੀ ਚੱਲੇ ਤੇ ਸਾਰਾ ਕੋਈ ਦੇਸ਼ ਜਿਹੜਾ ਉੱਨਤੀ ਦੇ ਮਾਰਗ ਤੇ ਚੱਲੇ। ਅਸੀਂ ਇਹੋ ਹੀ ਸ਼ੁਭਕਾਮਨਾਵਾਂ ਸਾਰੇ ਦੇਸ਼ ਲਈ ਕਰਦੇ ਹਾਂ ਜੀ।
ਡਾਕਟਰ ਸਾਹਿਬ ਜੀ, ਅੱਜ ਲੋਹੜੀ ਦਾ ਤਿਉਹਾਰ ਆਉਣ ਡਿਆ ਤੇ ਚਾਈਨਾ ਡੋਰ ਦੀ ਵਰਤੋਂ ਕਰਦੇ ਲੋਕ ਵੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਜੀ ਸ਼ੁਰੂ ਤੋਂ ਹੀ, ਜਦੋਂ ਦਾ ਚਾਈਨਾ ਡੋਰ ਇੰਟਰੋਡਿਊਸ ਹੋਈ ਹੈ ਨਾ, ਅੱਜ ਤੋਂ ਮੇਰੇ ਖਿਆਲ 15-20 ਸਾਲ ਪਹਿਲਾਂ ਦੀ ਇੰਟਰੋਡਿਊਸ ਹੋਈ ਹੈ, ਅਸੀਂ ਉਦੋਂ ਤੋਂ ਇਹਦੇ ਪ੍ਰੋਟੈਸਟ ਕਰਦੇ ਪਏ ਹਾਂ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾੜੀ ਗੱਲ ਪਤਾ ਕੀ ਹੈ? ਜਿੰਨਾ ਚਿਰ ਕਾਨੂੰਨ ਸਖਤ ਨਹੀਂ ਹੋਏਗਾ, ਕਾਨੂੰਨ ਤੇ ਹੈਗੇ ਨੇ, ਕਾਨੂੰਨ ਨੂੰ ਅਪਲਾਈ ਕਰਨ ਵਾਲੇ ਲੋਕ ਉਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਨਹੀਂ ਕਰਨਗੇ, ਓਨਾ ਚਿਰ ਇਹ ਕੰਮ ਕਦੀ ਬੰਦ ਨਹੀਂ ਹੋ ਸਕਦਾ। ਜੇ ਪੁਲਿਸ ਅਫਸਰ ਜਿਨ੍ਹਾਂ ਨੇ ਇੰਸਪੈਕਸ਼ਨ ਕਰਨੀ ਹੈ, ਚਾਈਨਾ ਡੋਰ ਫੜਨੀ ਹੈ, ਉਹ ਹੀ ਆਪਣੇ ਘਰਾਂ ਲਈ 10-10 20-20 ਗੱਟੂ ਉੱਥੋਂ ਚੁੱਕ ਕੇ ਲੈ ਆਉਂਦੇ ਨੇ ਜਿੱਥੋਂ ਡੋਰ ਮਿਲਦੀ ਏ, ਬਣਦੀ ਸਪਲਾਈ ਹੁੰਦੀ ਏ, ਤੇ ਉਹਨਾਂ ਨੂੰ ਕੀ ਫੜਨਗੇ? ਜਿੰਨਾ ਚਿਰ ਤੰਤਰ ਮਜ਼ਬੂਤ ਨਹੀਂ ਹੁੰਦਾ, ਤੰਤਰ ਉਦੋਂ ਮਜ਼ਬੂਤ ਹੁੰਦਾ ਜਿਸ ਤਰ੍ਹਾਂ ਦੇ ਲੋਕੀ ਨੇ ਉਸ ਤਰ੍ਹਾਂ ਦਾ ਤੰਤਰ ਹੋ ਜਾਂਦਾ। ਲੋਕੀ ਲਿਬਰਲ ਹੋਈ ਜਾਣਗੇ, ਬਰਦਾਸ਼ਤ ਕਰੀ ਜਾਣਗੇ। ਵੇਖੋ ਕਿੰਨੇ ਲੋਕਾਂ ਦੀਆਂ ਅੱਖਾਂ ਗਈਆਂ, ਹੱਥ, ਨੱਕ, ਕੰਨ, ਮੂੰਹ, ਗਲੇ ਵੱਢੇ ਗਏ, ਡੈਥ ਵੀ ਹੋਈਆਂ, ਪਰ ਪ੍ਰਸ਼ਾਸਨ ਬੇਫਿਕਰ ਆ, ਕਿਉਂਕਿ ਉਹਨਾਂ ਦੇ ਘਰ ਦੇ ਕਿਸੇ ਜੀਅ ਨਾਲ ਕੁਝ ਹੁੰਦਾ ਨਹੀਂ। ਜਦੋਂ ਆਮ ਆਦਮੀ ਦੇ ਰੂਪ ਦੇ ਵਿੱਚ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਸ ਤਰੀਕੇ ਨਾਲ ਸਫਰ ਕਰੇਗਾ ਤੇ ਫਿਰ ਉਹਨੂੰ ਪਤਾ ਲੱਗੇਗਾ ਤਾਂ ਦਰਦ ਕੀ ਹੁੰਦਾ, ਫਿਰ ਇਹ ਚਾਈਨਾ ਡੋਰ ਬੰਦ ਹੋਏਗੀ। ਇਹਦੇ ਵਿੱਚ ਪੋਲੀਟੀਕਲ ਲੋਕ ਵੀ ਇਨਵੋਲਵ ਨੇ, ਵੰਗਾਰਾਂ ਪਾਉਣ ਵਾਲੇ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ਦੂਜੇ ਪ੍ਰਸ਼ਾਸਨ ਦੇ ਅਧਿਕਾਰੀ, ਵੱਖੋ ਵੱਖਰੇ ਵਿਭਾਗਾਂ ਦੇ ਲੋਕ ਸਾਰੇ ਇਨਵੋਲਵ ਨੇ, ਇਸੇ ਕਰਕੇ ਬੰਦ ਨਹੀਂ ਹੋ ਰਹੀ।
ਇਹ ਨਾਲ ਦੇ ਨਾਲ ਇਹ ਚਾਈਨਾ ਡੋਰ ਇਨਸਾਨ ਲਈ ਤੇ ਖਤਰਨਾਕ ਹੈਗੀ ਆ, ਜਿਹੜੇ
ਪਸ਼ੂ ਪੰਛੀ ਸਾਰੇ ਜੀਵ ਜੰਤੂਆਂ ਲਈ ਖਤਰਨਾਕ ਹੈ। ਇਲੈਕਟ੍ਰਿਸਿਟੀ ਦੇ ਚਪੇਟ 'ਚ ਆ ਕੇ ਇਹ ਕਰੰਟ ਬੀਅਰ ਕਰ ਲੈਂਦੀ, ਇਹਦੇ ਵਿੱਚੋਂ ਕਰੰਟ ਫਲੋ ਕਰ ਜਾਂਦਾ। ਇਹ ਬਹੁਤ ਹਾਰਮਫੁਲ ਹਰ ਤਰੀਕੇ ਨਾਲ। ਜਿੱਥੇ ਵੀ ਇਹਦਾ ਕੋਈ ਕੱਟ ਪੈ ਜਾਂਦਾ, ਮਹੀਨਾ ਮਹੀਨਾ ਜ਼ਖਮ ਨਹੀਂ ਠੀਕ ਹੁੰਦਾ।
ਹਾਂਜੀ।
ਮੈਂ ਜੀ ਡਾਕਟਰ NK Chalotra ਉਰਫ ਨਰੇਸ਼ ਭਗਤ ਸਾਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਨਵੇਂ ਸਾਲ ਤੇ ਲੋਹੜੀ ਦੀਆਂ ਤਹਿ ਦਿਲੋਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਆਸ਼ਾ ਕਰਦਾ ਉਸ ਅਕਾਲ ਪੁਰਖ ਪ੍ਰਭੂ ਪਰਮੇਸ਼ਵਰ ਸ਼੍ਰੀ ਹਰੀ ਕੋਲੋਂ ਕਿ ਪ੍ਰਭੂ ਸਾਰਿਆਂ ਲਈ ਸੁੱਖ ਭਰਿਆ ਇਹ ਸਾਲ ਆਏ, ਸਾਰਿਆਂ ਦੇ ਉੱਤੇ ਉਸ ਪ੍ਰਮਾਤਮਾ ਜਿਹੜਾ ਸੁੱਖਾਂ ਦੀ ਵਰਸ਼ਾ ਕਰੇ, ਸਾਰਿਆਂ ਦਾ ਜੀਵਨ ਪੱਧਰ ਉੱਚਾ ਬਣੇ, ਸੁਧਰੇ ਔਰ ਇੱਕ ਦੂਜੇ ਦੀਆਂ ਨਾਲ ਜਿਹੜੀਆਂ ਨਫ਼ਰਤਾਂ ਪਾਲ ਕੇ ਬੈਠਾ ਸਮਾਜ ਏ, ਹਰ ਸਮਾਜ ਜਿਹੜਾ ਨਫ਼ਰਤਾਂ ਕੱਢ ਕੇ ਜਾਤ ਪਾਤ, ਧਰਮ, ਮਜ਼ਹਬ, ਪ੍ਰਾਂਤ, ਭਾਸ਼ਾ ਦੀਆਂ ਜਿਹੜੀਆਂ ਇੱਕ ਦੂਜੇ 'ਚ ਖਾਈਆਂ ਪਾਈਆਂ ਉਹਨਾਂ ਨੂੰ ਮਿਟਾ ਕੇ ਤੇ ਪ੍ਰੇਮ ਨਾਲ ਸਾਰਾ ਜਿਹੜਾ ਜੀਵਨ ਬਤੀਤ ਕਰਨ।
Thank you.